YouTube ਤੇ ਪੰਜਾਬੀ ਲੋਕ ਗੀਤ ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਪੰਜਾਬੀ ਲੋਕ ਬੋਲੀਆਂ ਸੁਣਾਉਣੀ ਹੈ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਭੰਨ ਕੇ ਬੋਤਲਾਂ, ਪੀ ਕੇ ਸ਼ਰਾਬਾਂ, ਮਾਰਦਾ ਗਲੀ ਵਿੱਚ ਵੜਕਾਂ ਵੇ ਬਾਪੂ ਦਾ ਖੁੰਡਾ ਕੱਢ ਦੂੰ ਤੇਰੀਆਂ ਰੜਕਾਂ ਵੇ ਬਾਪੂ ਦਾ ਖੁੰਡਾ ਕੱਢ ਦੂੰ ਤੇਰੀਆਂ ਰੜਕਾਂ ਵੇ ਬਾਪੂ ਦਾ ਖੁੰਡਾ। ਇੱਕ ਕਟੋਰਾ, ਦੋ ਕਟੋਰੇ, ਤੀਜਾ ਕਟੋਰਾ ਦਾਰੂ ਦਾ, ਗਲੀਆਂ ਦਾ ਖਹਿੜਾ ਛੱਡ ਦੇ ਵੇ ਕੋਈ ਸਿਰ 'ਚ ਕੋਟਣਾ ਮਾਰੂਗਾ, ਗਲੀਆਂ ਦਾ ਖਹਿੜਾ ਛੱਡ ਦੇ ਵੇ ਕੋਈ ਸਿਰ 'ਚ ਕੋਟਣਾ ਮਾਰੂਗਾ। ਡੰਗਰ ਵੱਛਾ ਸਾਰਾ ਵੇਚਤਾ, ਨਾਲੇ ਵੇਚਤੀ ਕੱਟੀ ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ। ਕੰਠੀ ਤੇ ਗਹਿਣੇ ਚੰਨਾ ਸਾਰੇ ਵੇ ਵੇਚਤੇ, ਸਾਰੇ ਵੇ ਵੇਚਤੇ, ਇੱਕ ਰਹਿ ਗਈ ਪੇਕਿਆਂ ਵਾਲੀ ਬਾਲੀ ਵੇ ਤੇਰੀਆਂ ਮੈਂ ਰੱਖਾਂ ਇੱਜ਼ਤਾਂ, ਦਾਰੂ ਪੀ ਕੇ ਜ਼ਮੀਨ ਸਾਰੀ ਗਾਲੀ ਵੇ ਤੇਰੀਆਂ ਮੈਂ ਰੱਖਾਂ ਇੱਜ਼ਤਾਂ, ਦਾਰੂ ਪੀ ਕੇ ਜ਼ਮੀਨ ਸਾਰੀ ਗਾਲੀ ਵੇ ਤੇਰੀਆਂ ਮੈਂ ਰੱਖਾਂ ਇੱਜ਼ਤਾਂ। ਅੱਧੀ ਰਾਤੀ ਆਉਣਾ ਮੁੰਡਿਆ ਲੈ ਮੁੰਡਿਆਂ ਦੀ ਟੋਲੀ ਵੇ ਨਾ ਮੈਂ ਤੇਰੇ ਭਾਂਡੇ ਮਾਂਜਾਂ, ਨਾ ਮੈਂ ਤੇਰੇ ਭਾਂਡੇ ਮਾਂਜਾਂ, ਨਾ ਮੈਂ ਤੇਰੀ ਗੋਲੀ, ਤਾਈਓ ਸਿਰ ਚੜ੍ਹ ਗਿਆ ਮੈਂ ਨਾ ਬਰਾਬਰ ਬੋਲੀ, ਤਾਈਓ ਸਿਰ ਚੜ੍ਹ ਗਿਆ ਮੈਂ ਨਾ ਬਰਾਬਰ ਬੋਲੀ, ਤਾਈਓ ਸਿਰ ਚੜ੍ਹ ਗਿਆ। ਅੱਧੀ ਰਾਤੀ ਆਉਣਾ ਕੁੜੀਏ ਲੈ ਮੁੰਡਿਆਂ ਦੀ ਟੋਲੀ, ਨੀ ਤੂੰ ਹੀ ਮੇਰੇ ਭਾਂਡੇ ਮਾਂਜੇ, ਤੂੰ ਹੀ ਮੇਰੇ ਭਾਂਡੇ ਮਾਂਜੇ, ਤੂੰ ਹੀ ਮੇਰੀ ਗੋਲੀ, ਨੀ ਕਰ ਦੂੰ ਗਜ ਵਰਗੀ ਜੇ ਤੂੰ ਬਰਾਬਰ ਬੋਲੀ, ਨੀ ਕਰ ਦੂੰ ਗਜ ਵਰਗੀ ਜੇ ਤੂੰ ਬਰਾਬਰ ਬੋਲੀ, ਨੀ ਕਰ ਦੂੰ ਗਜ ਵਰਗੀ। ਜੇ ਜੱਟੀਏ ਤੂੰ ਬਹੁਤਾ ਬੋਲੀ, ਜੇ ਜੱਟੀਏ ਤੂੰ ਬਹੁਤਾ ਬੋਲੀ, ਤੈਨੂੰ ਤੋਰ ਦੂੰ ਪੇਕੇ, ਜੱਟਾਂ ਨੇ ਦਾਰੂ ਪੀਣੀ ਐ ਪੀਣੀ ਐ ਬਹਿ ਕੇ ਠੇਕੇ, ਜੱਟਾਂ ਨੇ ਦਾਰੂ ਪੀਣੀ ਐ ਪੀਣੀ ਐ ਬਹਿ ਕੇ ਠੇਕੇ, ਜੱਟਾਂ ਨੇ ਦਾਰੂ ਪੀਣੀ ਐ। ਹੂੰਝ ਹੂੰਝ ਕੂੜਾ ਵੇ ਮੈਂ ਕੌਲੇ ਨਾਲ ਲਾਉਣੀ ਐ, ਹੂੰਝ ਹੂੰਝ ਕੂੜਾ ਵੇ ਮੈਂ ਕੌਲੇ ਨਾਲ ਲਾਉਣੀ ਐ, ਉੱਤੋਂ ਦੀ ਲੰਘ ਗਈ ਗਊ ਮੁੰਡਿਆ, ਤੇਰੇ ਗਿਣ ਗਿਣ ਬਦਲੇ ਲਾਉਂ ਮੁੰਡਿਆ, ਤੇਰੇ ਗਿਣ ਗਿਣ ਬਦਲੇ ਲਊਂ ਮੁੰਡਿਆ।